ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ Professor HS Walia, Joint Secretary, Punjab Intellectual Wing, Aam Aadmi Party ਅਤੇ ਸਾਬਕਾ ਪ੍ਰੈਜ਼ੀਡੈਂਟ ਤੇ ਜਨਰਲ ਸੈਕਟਰੀ, ਪੰਜਾਬ ਅਤੇ ਚੰਡੀਗੜ੍ਹ ਕਾਲਜ ਟੀਚਰਸ ਯੂਨੀਅਨ। ਦੋਸਤੋ, ਅੱਜ ਦਾ ਵਿਸ਼ਾ ਹੈ ਦਾਸਤਾਨ-ਏ-ਪੈਨਸ਼ਨ। ਇਹ ਮੁੱਦਾ ਨਾਨ ਗਵਰਨਮੈਂਟ ਏਡਡ ਕਾਲਜਸ ਵਿੱਚ ਕੰਮ ਕਰ ਰਹੇ ਟੀਚਰਸ ਤੇ ਦੂਸਰੇ EMPLOYEES ਦਾ ਹੈ।
ਪੰਜਾਬ ਦੇ
ਇਹ ਮੁੱਦਾ ਇਹਨਾਂ ਦੇ 30 ਸਾਲ ਦੇ ਸੰਘਰਸ਼ ਦਾ ਹੈ, ਜਿਹੜਾ ਸੰਘਰਸ਼ ਕਰਕੇ ਵੀ ਅੱਜ ਤੱਕ 1992 ਤੋਂ ਲੈ ਕੇ ਹੁਣ ਤੱਕ ਪੈਨਸ਼ਨ ਨਹੀਂ ਮਿਲੀ। ਇਹ ਮੁੱਦਾ ਦੋਸਤੋ ਉਸ ਤੰਤਰ ਦਾ ਹੈ, ਉਸ ਅਫਸਰਸ਼ਾਹੀ ਦਾ ਹੈ, ਉਸ ਰਾਜਨੀਤਿਕ ਗਲਿਆਰੇ 'ਚ ਬੈਠੇ ਹੋਏ ਹਾਕਮਾਂ ਦਾ ਹੈ, ਜਿਨ੍ਹਾਂ ਨੇ ਇਹਨਾਂ ਟੀਚਰਸ ਨਾਲ ਤੇ ਇਹਨਾਂ EMPLOYEES ਨਾਲ ਬਹੁਤ ਧੱਕਾ ਕੀਤਾ, ਇਹਨਾਂ ਤੇ ਜ਼ੁਲਮ ਕੀਤਾ, ਇਹਨਾਂ ਨੂੰ ਜਲੀਲ ਕੀਤਾ। ਉਹ ਅਧਿਆਪਕ ਜਿਹੜੇ ਕਿ ਪੰਜਾਬ ਤੇ ਚੰਡੀਗੜ੍ਹ ਦੇ 75% ਸਟੂਡੈਂਟ ਜਿਹੜੇ ਹਾਇਰ ਐਜੂਕੇਸ਼ਨ ਲੈ ਰਹੇ, ਉਹਨਾਂ ਨੂੰ ਪੜ੍ਹਾਉਣ ਦਾ ਜਿੰਮਾ ਚੁੱਕਦੇ ਨੇ, ਉਹਨਾਂ ਨੂੰ ਪੜ੍ਹਾਉਂਦੇ ਨੇ। ਇਹ ਮੁੱਦਾ, ਇਹ ਇਸ਼ੂ, ਇਹ ਦਾਸਤਾਨ ਉਹਨਾਂ ਦੀ ਹੈ ਦੋਸਤੋ। ਸਮੇਂ ਦੀਆਂ ਸਰਕਾਰਾਂ 1992 ਤੋਂ ਲੈ ਕੇ 2012 ਤੱਕ ਦੀ ਮੈਂ ਗੱਲ ਕਰਾਂਗਾ, ਜਦੋਂ ਕਿ ਕਾਂਗਰਸ ਦੀ ਸਰਕਾਰ ਸੀ, ਅਕਾਲੀ ਬੀਜੇਪੀ ਦੀ ਸਰਕਾਰ ਸੀ, ਫਿਰ ਕਾਂਗਰਸ ਦੀ ਸਰਕਾਰ ਆਈ, ਫਿਰ ਅਕਾਲੀ ਬੀਜੇਪੀ ਸਰਕਾਰ ਆਈ। ਇਸ ਤਰ੍ਹਾਂ ਇਹ ਸਰਕਾਰਾਂ ਜਿਹੜੀਆਂ ਆਂਦੀਆਂ ਗਈਆਂ। ਸਭ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ 1992 ਤੋਂ 1997। 1994 ਚ ਕਾਂਗਰਸ ਦੇ ਵਿੱਤ ਮੰਤਰੀ, ਫਾਈਨਾਂਸ ਮਿਨਿਸਟਰ ਕੇਵਲ ਕਿਸ਼ਨ ਜੀ ਨੇ ਅਸੈਂਬਲੀ 'ਚ ਬਿਆਨ ਦਿੱਤਾ ਕਿ ਅਸੀਂ ਇਹਨਾਂ ਏਡਡ ਕਾਲਜਸ ਨੂੰ, ਦੋਸਤੋ ਮੈਂ ਦੱਸਦਾ ਕਿ ਇਹ ਪ੍ਰਾਈਵੇਟ ਕਾਲਜ ਨੇ ਜਿਹੜੇ ਕਿ ਗ੍ਰਾਂਟ ਇਨ ਏਡ ਗਵਰਨਮੈਂਟ ਦੀ ਸਕੀਮ ਦੇ ਅੰਡਰ ਚੱਲਦੇ ਨੇ। ਸਾਰੀਆਂ ਪੋਸਟਾਂ ਤੇ ਨਹੀਂ, ਕੁਝ ਕੁ ਪੋਸਟਾਂ ਜਿਹੜੀਆਂ ਉਹ ਗ੍ਰਾਂਟ ਇਨ ਏਡ ਸਕੀਮ ਦੇ ਅੰਡਰ ਆਉਂਦੀਆਂ। ਤੇ ਕੇਵਲ ਕਿਸ਼ਨ ਜੀ ਨੇ ਕਿਹਾ ਕਿ ਅਧਿਆਪਕ ਜਿਹੜੇ ਏਡਡ ਕਾਲਜਸ 'ਚ, ਪ੍ਰਾਈਵੇਟ ਏਡਡ ਕਾਲਜਸ 'ਚ ਪੜ੍ਹਾ ਰਹੇ ਨੇ, ਉਹਨਾਂ ਨੂੰ ਵੀ ਸਰਕਾਰੀ ਕਾਲਜਾਂ ਦੇ ਅਧਿਆਪਕਾਂ ਦੀ ਤਰਜ਼ ਤੇ ਪੈਨਸ਼ਨ ਤੇ ਗ੍ਰੈਚੁਟੀ ਸਕੀਮ ਦਿੱਤੀ ਜਾਵੇਗੀ। ਫਰਵਰੀ 96 ਦੇ ਵਿੱਚ ਇੱਕ ਫਾਰਮਲ ਆਰਡਰ ਵੀ ਆ ਗਿਆ ਤੇ ਦੋਸਤੋ 18/12/96 ਦੀ ਇੱਕ ਸਕੀਮ ਵੀ ਬਣ ਗਈ, ਜਿਹੜੀ ਕਿ ਅਕਾਊਂਟੈਂਟ ਜਨਰਲ ਨੇ ਉਹਦੀ ਜਿਹੜੀ ਹੈ ਵੈਟਿੰਗ ਕਰਕੇ ਜਾਰੀ ਕੀਤੀ, ਪਰ LR ਦੀ ਵੈਟਿੰਗ ਜਿਹੜੀ ਉਹ ਬਾਕੀ ਸੀ ਤੇ ਕੋਡ ਲੱਗ ਗਿਆ। 97 ਦੇ ਵਿੱਚ ਕੋਡ ਲੱਗ ਗਿਆ।
ਆ ਗਈ ਅਕਾਲੀ ਬੀਜੇਪੀ ਸਰਕਾਰ 97 ਤੋਂ 2002 ਤੱਕ। ਦੋਸਤੋ, ਇਹ ਸਰਕਾਰ ਨੇ ਕਿਹਾ ਕਿ ਕੁਝ ਸਮੱਸਿਆਵਾਂ ਆਉਣਗੀਆਂ, ਜਿਹੜਾ ਸਾਡਾ already 1974 Security of Service Act ਸੀ ਇਹਨਾਂ ਕਾਲਜਸ ਦੇ ਲਈ, ਏਡਡ ਕਾਲਜਾਂ ਦੇ ਲਈ, ਉਹਦੇ 'ਚ ਤਰਮੀਮ ਕਰਨੀ ਪਏਗੀ, ਉਹਦੇ 'ਚ ਅਮੈਂਡਮੈਂਟ ਕਰਨੀ ਪਏਗੀ, ਉਹਦੇ 'ਚ ਪੈਨਲਟੀ ਕਲੌਜ਼ਸ, ਪਿਊਨਿਟਿਵ ਕਲੌਜ਼ਸ ਜਿਹਨੂੰ ਕਹਿੰਦੇ, ਉਹ ਲਾਉਣੀਆਂ ਪੈਣਗੀਆਂ ਤਾਂ ਕਿ ਸਕੀਮ ਜਿਹੜੀ ਉਹ ਸਮੂਥਲੀ ਚੱਲਦੀ ਰਹੇ। 99 'ਚ ਅਮੈਂਡਮੈਂਟ ਕਰ ਦਿੱਤੀ ਗਈ ਅਸੈਂਬਲੀ ਦੇ ਵਿੱਚ ਬਕਾਇਦਾ, ਔਰ ਇਹ 'ਚ ਇਹ ਕਿਹਾ ਗਿਆ ਕਿ CPF, in lieu of CPF, Contributory Provident Fund, ਜਿਹੜਾ ਅਧਿਆਪਕਾਂ ਦਾ ਕੱਟਦਾ ਸੀ, ਉਹਦੀ ਜਗ੍ਹਾ ਤੇ ਪੈਨਸ਼ਨ ਸਕੀਮ ਦਿੱਤੀ ਜਾਵੇਗੀ। ਇਹ ਇੱਕ ਇਨੇਬਲਿੰਗ ਅਮੈਂਡਮੈਂਟ ਸੀ, ਯਾਨੀ ਕਿ ਉਹ ਸਕੀਮ ਨੂੰ ਲਾਗੂ ਕਰਨ ਦੇ ਲਈ, ਫੈਸਿਲਿਟੇਟ ਕਰਨ ਲਈ ਇਹ ਸੀ। ਉਸ ਤੇ ਗਵਰਨਰ ਸਾਹਿਬ ਨੇ ਵੀ ਸਾਈਨ ਕਰ ਦਿੱਤੇ, ਅਮੈਂਡਮੈਂਟ ਨੋਟੀਫਾਈ ਹੋ ਗਿਆ। 2001 ਦੇ ਵਿੱਚ ਅਮੈਂਡਮੈਂਟ ਨੋਟੀਫਾਈ ਹੋਇਆ, ਸਕੀਮ ਨੋਟੀਫਾਈ ਨਹੀਂ ਹੋਈ। 2001 ਦੇ ਵਿੱਚ ਕੈਬਨਿਟ 'ਚ ਸਕੀਮ ਅਪਰੂਵ ਹੋ ਗਈ, ਪਰ ਨੋਟੀਫਿਕੇਸ਼ਨ ਦੋਸਤੋ ਨਹੀਂ ਹੋਈ ਔਰ 2002 ਦੇ ਇਲੈਕਸ਼ਨ ਦਾ ਕੋਡ ਲੱਗ ਗਿਆ। ਦੋਸਤੋ, 2002 ਚ ਕਾਂਗਰਸ ਸਰਕਾਰ ਆ ਗਈ, ਪਰ ਉਸ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਇਹਨਾਂ ਨੇ, ਕਾਂਗਰਸ ਪਾਰਟੀ ਨੇ ਮੈਨੀਫੈਸਟੋ ਜਾਰੀ ਕੀਤਾ, ਉਹਦੇ 'ਚ ਬੜਾ ਸਪੈਸੀਫਿਕਲੀ ਲਿਖਿਆ ਕਿ ਪ੍ਰਾਈਵੇਟ ਏਡਡ ਕਾਲਜਸ 'ਚ, ਨਾਨ ਗਵਰਨਮੈਂਟ ਏਡਡ ਕਾਲਜਸ 'ਚ ਕੰਮ ਕਰ ਰਹੇ ਅਧਿਆਪਕਾਂ ਨੂੰ ਤੇ ਦੂਸਰੇ EMPLOYEES ਨੂੰ ਪੈਨਸ਼ਨ ਤੇ ਗ੍ਰੈਚੁਟੀ ਦੀ ਸਕੀਮ ਜਿਹੜੀ ਹੈ ਦਿੱਤੀ ਜਾਏਗੀ, ਇਹ ਲਾਗੂ ਕੀਤੀ ਜਾਏਗੀ। ਔਰ ਇਹ 'ਚ ਲਿਖਿਆ ਹੈ, "A dawn of new hope out of the dark ਬਾਦਲਸ", ਬਾਦਲਾਂ ਤੇ ਕਟਾਕਸ਼ ਸੀਗਾ, "of misery and despair, and we will give pension and gratuity for private college teachers. We deliver what we promise." ਇਹ ਲਿਖਿਆ। ਇਹ 'ਚ ਕੈਪਟਨ ਸਾਹਿਬ ਦੀ, ਕੈਪਟਨ ਅਮਰਿੰਦਰ ਜੀ ਦੀ ਫੋਟੋ ਵੀ ਹੈ, ਸੋਨੀਆ ਗਾਂਧੀ ਜੀ ਦੀ ਫੋਟੋ ਵੀ ਹੈ। ਖੈਰ, 2002 ਚ ਜਦੋਂ ਗੱਲਬਾਤ ਚੱਲੀ ਟੀਚਰਸ ਯੂਨੀਅਨ ਨਾਲ, ਤੇ ਇੱਕ ਬੜੀ ਹੀ ਟੁੱਟੀ ਭੱਜੀ ਜਿਹੀ ਸਕੀਮ, ਮੈਂ ਇਸ ਕਰਕੇ ਕਹਿ ਰਿਹਾ ਇਹ ਅਨਕਨਸਟੀਟਿਊਸ਼ਨਲ ਸਕੀਮ, ਕਿ ਟੀਚਰਸ ਦਾ ਜਿਹੜਾ ਉਹ ਪ੍ਰੋਵੀਡੈਂਟ ਫੰਡ ਦਾ ਪੈਸਾ ਗਵਰਨਮੈਂਟ ਲੈ ਲਏਗੀ ਔਰ ਉਹਦੀ ਜਗ੍ਹਾ ਤੇ ਜੋ ਵੀ ਇਨਵੈਸਟਮੈਂਟ ਕਰਕੇ ਕਾਰਪਸ ਫੰਡ ਬਣਾ ਕੇ ਇਹਨਾਂ ਨੂੰ ਜਿਹੜਾ ਉਹ ਪੈਨਸ਼ਨ ਦਿੱਤੀ ਜਾਏਗੀ। ਕੋਈ ਜ਼ਿਕਰ ਨਹੀਂ ਕਿ ਉਹ ਕਾਰਪਸ ਖਤਮ ਹੋ ਜਾਏ ਤੇ ਕੀ ਬਣੇਗਾ, ਪੈਨਸ਼ਨ ਮਿਲੇਗੀ, ਨਹੀਂ ਮਿਲੇਗੀ? ਵੈਸੇ ਵੀ ਜੇ ਮਿਲਣੀ ਹੈ ਤਾਂ ਸਾਡੇ ਹੀ ਫੰਡ ਚੋਂ ਇਨਵੈਸਟਮੈਂਟ ਕਰਕੇ ਜੋ ਪ੍ਰੋਫਿਟ ਹੋਏਗਾ, ਜੋ ਗੇਨ ਹੋਏਗਾ, ਉਹ ਤੁਹਾਨੂੰ ਦਿੱਤਾ ਜਾਏਗਾ। ਉਹ ਤਾਂ ਫਿਰ ਟੀਚਰ FD ਕਰਾ ਕੇ ਜਾਂ ਹੋਰ ਜਿਹੜੇ ਆ ਉਹ ਫਾਈਨੈਂਸ਼ੀਅਲ ਇੰਸਟਰੂਮੈਂਟ ਲੈ ਕੇ ਉਹ ਆਪਣੇ ਘਰ ਵੀ ਰੱਖ ਸਕਦੇ ਆ ਔਰ ਪੈਸਾ ਜਿਹੜਾ ਹੈ ਇੰਟਰਸਟ ਵਗੈਰਾ ਲੈ ਸਕਦੇ ਸੀ। ਇਹ ਰਿਜੈਕਟ ਕਰਤੀ ਗਈ। ਦੋਸਤੋ, ਸੰਘਰਸ਼ ਚੱਲਿਆ, 2-3 ਸਾਲ ਸੰਘਰਸ਼ ਚੱਲਿਆ। 2006 ਚ ਮੈਂ ਪੰਜਾਬ ਤੇ ਚੰਡੀਗੜ੍ਹ ਕਾਲਜ ਟੀਚਰਸ ਯੂਨੀਅਨ ਦਾ ਪ੍ਰਧਾਨ ਬਣ ਗਿਆ, ਪ੍ਰੈਜ਼ੀਡੈਂਟ ਬਣਿਆ। ਤੇ ਮੇਰੇ ਨਾਲ ਬਹੁਤ ਹੀ ਸੂਝਵਾਨ ਜਨਰਲ ਸੈਕਟਰੀ ਸੀਗੇ ਡਾਕਟਰ ਜਗਵੰਤ। ਅਸੀਂ 2006 ਦੇ ਸ਼ੁਰੂ ਤੋਂ ਹੀ ਮਤਲਬ ਕੋਸ਼ਿਸ਼ ਬਹੁਤ ਤੇਜ਼ ਕਰਤੀ ਔਰ ਫਾਈਨਾਂਸ ਮਿਨਿਸਟਰ ਸਿੰਗਲਾ ਸਾਹਿਬ ਨੂੰ ਕਈ ਵਾਰੀ ਮਿਲੇ। 2006 ਦੇ ਲਾਸਟ ਕੁਆਟਰ 'ਚ ਸਿੰਗਲਾ ਸਾਹਿਬ ਨੇ ਸਾਨੂੰ ਸੱਦਾ ਭੇਜਿਆ ਕਿ ਅਸੀਂ ਸੋਚਿਆ ਕਿ ਤੁਹਾਨੂੰ ਪੈਨਸ਼ਨ ਦੇ ਦਈਏ। ਔਰ ਦੋਸਤੋ, ਅਸੀਂ ਜੋ ਵੀ ਉਹਨਾਂ ਨੇ ਕਿਹਾ ਕਿ ਮੈਨੇਜਮੈਂਟ ਫੈਡਰੇਸ਼ਨ ਦੇ ਦੋ ਮੈਂਬਰ ਲਾਇਆ, president, general secretary, principal federation ਦੇ ਪ੍ਰੈਜ਼ੀਡੈਂਟ ਤੇ ਜਨਰਲ ਸੈਕਟਰੀ ਆ ਜਾਣ, ਯੂਨੀਅਨ ਦੇ ਦੋ, ਮੈਂ ਪ੍ਰੈਜ਼ੀਡੈਂਟ ਸੀਗਾ, ਡਾਕਟਰ ਜਗਵੰਤ ਜਨਰਲ ਸੈਕਟਰੀ ਸੀਗੇ। ਔਰ ਅਸੀਂ ਸਾਰੇ ਜੋ ਵੀ ਅਫੀਸ਼ੀਅਲਸ ਨੇ ਗਵਰਨਮੈਂਟ ਦੇ, ਉਹਨਾਂ ਨੂੰ ਸਿੰਗਲਾ ਸਾਹਿਬ ਦੇ ਘਰ ਬੁਲਾ ਲੈਂਦੇ ਨੇ। ਸਾਡੀ ਇਹ 'ਚ ਮਦਦ ਕੀਤੀ ਉਸ ਵੇਲੇ ਦੇ ਡਿਪਟੀ ਸਪੀਕਰ ਮਾਨਯੋਗ ਪ੍ਰੋਫੈਸਰ ਦਰਬਾਰੀ ਲਾਲ ਜੀ ਔਰ ਇੱਕ ਹੋਰ ਕੈਬਨਿਟ ਮਿਨਿਸਟਰ ਸੀਗੇ ਚੌਧਰੀ ਸਾਹਿਬ, ਸਾਡੇ ਨਾਲ ਗਏ, ਗੱਲਬਾਤ ਹੋਈ, ਅਖੀਰ ਚ ਕਲਿੰਚ ਹੋ ਗਿਆ ਕਿ ਪੈਨਸ਼ਨ ਦੇ ਦਿੱਤੀ ਜਾਂਦੀ ਹੈ, ਗਵਰਨਮੈਂਟ ਜਿਹੜੀ ਤਿਆਰ ਹੈ ਔਰ ਅਸੀਂ ਪ੍ਰਿੰਸੀਪਲ ਸੈਕਟਰੀ ਹਾਇਰ ਐਜੂਕੇਸ਼ਨ ਨੂੰ ਕਹਿ ਦਿੰਦੇ ਹਾਂ ਕਿ ਇਹਦੇ ਬਾਰੇ ਨੋਟੀਫਿਕੇਸ਼ਨ ਤਿਆਰ ਕਰੇ, ਮੀਨਵਾਈਲ ਫਾਈਲ ਕੈਪਟਨ ਸਾਹਿਬ ਨੂੰ ਭੇਜ ਦੇਣਾ। ਦੋਸਤੋ, ਕਹਿੰਦੇ ਕਿ ਰੁਕੋ ਚੰਡੀਗੜ੍ਹ। ਡਾਕਟਰ ਜਗਵੰਤ ਤੇ ਉੱਥੇ ਹੀ ਸੀ, ਬਾਕੀ ਸਾਥੀ ਹੋਰ ਜ਼ਿਲ੍ਹਿਆਂ ਚੋਂ ਸੀ। ਅਸੀਂ ਉੱਥੇ ਰੁਕੇ ਇੱਕ ਦਿਨ, 2 ਦਿਨ, 3 ਦਿਨ। ਕਹਿੰਦੇ ਜੀ ਕੈਪਟਨ ਸਾਹਿਬ ਤੇ ਲੱਭਦੇ ਨਹੀਂ ਪਏ। ਪਤਾ ਲੱਗਾ ਬਾਅਦ ਚ ਕਿ ਉਹ ਰਾਜਸਥਾਨ ਚਲੇ ਗਏ ਸੀਗੇ। ਖੈਰ, ਫਿਰ ਇੱਕ ਵਾਰੀ ਕੋਡ ਲੱਗ ਗਿਆ, ਇਲੈਕਸ਼ਨ ਹੋਏ ਤੇ ਅਕਾਲੀ ਬੀਜੇਪੀ ਸਰਕਾਰ ਦਾ ਰੂਲ ਆ ਗਿਆ 2007 ਤੋਂ 2012। ਇਸ ਦੌਰਾਨ ਟੀਚਰਸ ਨੇ ਕਾਫੀ ਸੰਘਰਸ਼ ਕੀਤਾ, ਐਜੀਟੇਸ਼ਨਸ ਕੀਤੀਆਂ ਔਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਕੇਸ ਚੱਲਦਾ ਗਿਆ। ਜਦੋਂ ਕੇਸ ਖਤਮ ਹੋਣ ਦੀ ਕਗਾਰ ਤੇ ਸੀ ਔਰ ਇਹ ਮਹਿਸੂਸ ਹੋ ਰਿਹਾ ਸੀ ਸਰਕਾਰੀ ਰਿਪਰੈਜ਼ੈਂਟੇਟਿਵਸ ਨੂੰ ਵੀ, ਸਾਨੂੰ ਵੀ, ਕਿ ਫੈਸਲਾ ਟੀਚਰਸ ਦੇ ਹੱਕ ਵਿੱਚ ਜਾਏਗਾ, ਤਾਂ ਇਹਨਾਂ ਹਾਕਮਾਂ ਨੇ ਕੀ ਕੀਤਾ? ਅਸੈਂਬਲੀ ਦਾ ਸੈਸ਼ਨ ਬੁਲਾਇਆ, ਉਹਦੇ 'ਚ ਪੈਨਸ਼ਨ ਤੇ ਗ੍ਰੈਚੁਟੀ ਸਕੀਮ ਨੂੰ ਜਾਰੀ ਕਰਨ ਲਈ ਜਾਂ ਫੈਸਿਲਿਟੇਟ ਕਰਨ ਲਈ ਜਿਹੜਾ ਐਕਟ ਬਣਾਇਆ ਸੀਗਾ, ਉਹਨੂੰ ਹੀ ਰਿਪੀਲ ਕਰ ਦਿੱਤਾ ਗਿਆ, ਉਹਨੂੰ ਹੀ ਰੱਦ ਕਰ ਦਿੱਤਾ ਗਿਆ। मांगी थी एक चिंगारी चमन को रोशन करने के लिए, निज़ाम ने सोचा क्यों ना आग लगा दी जाए। ਦੋਸਤੋ, ਬੜਾ ਇੱਕ ਕਲਾਸਿਕ ਕੇਸ ਹੈ ਜਿੱਥੇ ਸਿਸਟਮ ਨੇ, ਤੰਤਰ ਨੇ, ਬਿਊਰੋਕ੍ਰੇਸੀ ਨੇ ਔਰ ਪੋਲੀਟੀਕਲ ਸੱਤਾ ਦੇ ਵਿੱਚ ਬੈਠੇ ਹਾਕਮਾਂ ਨੇ ਇੱਕ ਟੀਚਰਸ ਦੇ ਨਾਲ ਇੱਕ ਭੱਦਾ ਮਜ਼ਾਕ ਕੀਤਾ। ਇਹਨਾਂ ਹਾਕਮਾਂ ਨੇ ਨਾ ਤੇ ਵਿਧਾਨ ਸਭਾ ਦੇ ਫੈਸਲਿਆਂ ਨੂੰ ਕੋਈ ਸਮਝਿਆ, ਨਾ ਕੈਬਨਿਟ ਦੇ ਫੈਸਲਿਆਂ ਨੂੰ ਕੋਈ ਸਮਝਿਆ ਔਰ ਨਾ ਹੀ ਆਪਣੇ ਵਾਅਦਿਆਂ ਨੂੰ ਕੋਈ ਸਮਝਿਆ, ਨਾ ਹੀ ਮੈਨੀਫੈਸਟੋ ਵਿੱਚ ਜਾਰੀ ਕੀਤੀਆਂ ਗਈਆਂ ਗੱਲਾਂ ਨੂੰ ਕੁਝ ਸਮਝਿਆ। ਸਾਰਿਆਂ ਨੂੰ ਪਾਸੇ ਕਰ ਦਿੱਤਾ। सरकारें तमाम उम्र ये भूल करती हैं, धूल इनके चेहरे पर होती है और आईना साफ करती है। ਦੋਸਤੋ, ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ 2 ਸਾਲਾਂ ਤੋਂ ਪੰਜਾਬ ਵਿੱਚ ਹੈ। ਇੱਕ ਬਹੁਤ ਹੀ ਸਿੱਖਿਆ ਪੱਖੀ ਸਰਕਾਰ ਹੈ, ਜਿਹਦੀ ਸ਼ਲਾਘਾ, ਜਿਹਦੀ ਤਾਰੀਫ ਇੰਟਰਨੈਸ਼ਨਲ ਐਰੇਨਾ 'ਚ ਵੀ ਹੋਈ ਹੈ, ਸਾਰੀ ਦੁਨੀਆ ਵਿੱਚ ਹੋਈ ਹੈ ਔਰ ਸਕੂਲਾਂ ਦੇ ਲਈ ਜੋ ਕੰਮ ਕੀਤੇ ਨੇ, ਉਹ ਬਹੁਤ ਹੀ ਅੱਛੇ ਕੰਮ ਨੇ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਸਾਰੀਆਂ ਸਟੇਟਸ 'ਚ ਪੰਜਾਬ ਨੂੰ ਛੱਡ ਕੇ ਪੈਨਸ਼ਨ ਤੇ ਗ੍ਰੈਚੁਟੀ ਸਕੀਮ ਲਾਗੂ ਹੋ ਚੁੱਕੀ ਔਰ ਜ਼ਿਆਦਾਤਰ ਸਟੇਟਸ 'ਚ 1980 ਦੇ ਦਹਾਕੇ 'ਚ, ਡੈਕੇਡ 'ਚ ਔਰ 1990 ਦੇ ਦਹਾਕੇ 'ਚ ਇਹ ਹੋਈ, ਭਾਵੇਂ ਉਹ ਗੁਜਰਾਤ, ਮਹਾਰਾਸ਼ਟਰ, ਯੂਪੀ, ਐਮਪੀ ਔਰ ਦੂਸਰੀਆਂ ਸਟੇਟਸ। ਇਸ ਤੇ ਜ਼ਿਆਦਾ ਖਰਚਾ ਵੀ ਨਹੀਂ ਹੈ। ਇਸ ਤੋਂ ਇਲਾਵਾ ਸਾਰੀਆਂ ਯੂਨੀਵਰਸਿਟੀਜ਼ 'ਚ, ਪੰਜਾਬ ਦੀਆਂ ਤਿੰਨਾਂ ਯੂਨੀਵਰਸਿਟੀਜ਼ 'ਚ ਲਾਗੂ ਹੋ ਚੁੱਕੀ ਹੈ, ਏਡਡ ਸਕੂਲਸ 'ਚ ਲਾਗੂ ਹੋ ਚੁੱਕੀ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ ਲਾਗੂ ਹੋ ਚੁੱਕੀ ਹੈ ਔਰ ਇਹ ਇੱਕ ਬਹੁਤ ਬੜਾ ਧੱਕਾ ਹੈ ਏਡਡ ਕਾਲਜਸ ਦੇ ਟੀਚਰਸ ਨਾਲ, ਇੱਥੇ ਲਾਗੂ ਨਹੀਂ ਹੋਈ। ਔਰ ਇਹਦੇ ਬਾਰੇ ਉਮੀਦ ਕਰਦੇ ਹਾਂ, ਟੀਚਰਸ ਨੇ ਕਈ ਮੈਮੋਰੈਂਡਮ ਵੀ ਦਿੱਤੇ ਨੇ ਗਵਰਨਮੈਂਟ ਨੂੰ, ਬਿਊਰੋਕ੍ਰੇਸੀ ਨੂੰ, ਮਿਨਿਸਟਰਸ ਨੂੰ ਕਿ ਆਮ ਆਦਮੀ ਪਾਰਟੀ ਸਰਕਾਰ ਇਹਦੇ ਤੇ ਗੌਰ ਕਰੇਗੀ ਔਰ ਜਲਦੀ ਹੀ ਰਿਟਾਇਰਡ ਟੀਚਰਸ ਦੀ ਐਸੋਸੀਏਸ਼ਨ ਔਰ ਪ੍ਰੈਜ਼ੈਂਟ ਲੀਡਰਸ਼ਿਪ ਨੂੰ ਬੁਲਾ ਕੇ ਇਹਦਾ ਕੋਈ ਹੱਲ ਲੱਭੇਗੀ। ਇਸ ਤੋਂ ਇਲਾਵਾ Punjab and Chandigarh College Teachers Union ਤੇ ਪੀਫਕਟੋ, Punjab Federation of University and College Teachers Organisation ਨੂੰ ਵੀ ਬੁਲਾਇਆ ਜਾਏਗਾ ਔਰ ਜਿਹੜੀ ਪ੍ਰੋਬਲਮ ਆ ਰਹੀ ਹੈ ਨਵੇਂ ਸਕੇਲ 7th pay commission ਦੇ ਹਿਸਾਬ ਨਾਲ, ਜਿਹਦਾ ਨੋਟੀਫਿਕੇਸ਼ਨ ਹੋ ਚੁੱਕਾ ਔਰ ਇਹ ਟੀਚਰਸ ਬਹੁਤ ਸ਼ੁਕਰਗੁਜ਼ਾਰ ਨੇ ਆਮ ਆਦਮੀ ਪਾਰਟੀ ਦੇ, ਉਹਦੀ ਇੰਪਲੀਮੈਂਟੇਸ਼ਨ ਜਿਹੜੀ ਪ੍ਰੋਬਲਮ ਆ ਰਹੀ ਹੈ ਉਹਨੂੰ ਦੂਰ ਕੀਤਾ ਜਾਏਗਾ। ਇਸੇ ਤਰ੍ਹਾਂ ਨਾਨ ਗਵਰਨਮੈਂਟ ਏਡਡ ਕਾਲਜਸ ਦੇ ਜਿਹੜੇ EMPLOYEES ਨੇ, ਨਾਨ ਟੀਚਿੰਗ EMPLOYEES ਨੇ ਔਰ ਏਡਡ ਸਕੂਲਸ ਦੇ ਟੀਚਰਸ ਨੇ ਔਰ ਨਾਨ ਟੀਚਿੰਗ EMPLOYEES ਨੇ, ਉਹਨਾਂ ਦੇ ਵੀ ਜਿਹੜੀ 6th ਪੇ ਰਿਵੀਜ਼ਨ ਹੈ ਉਹਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਏਗਾ, ਇਹ ਅਸੀਂ ਉਮੀਦ ਕਰਦੇ ਹਾਂ। ਇਹ ਟੀਚਰਸ ਜਦੋਂ ਵੀ ਮੈਨੂੰ ਮਿਲਦੇ ਨੇ, ਉਹ ਕਹਿੰਦੇ ਨੇ ਕਿ ਇਹਦੀ ਪ੍ਰੌੜਤਾ ਕਰੋ। ਇਸ ਤੋਂ ਇਲਾਵਾ ਵੋਕੇਸ਼ਨਲ ਟੀਚਰਸ ਦੀ ਵੀ ਡਿਮਾਂਡ ਹੈ, ਮੈਮੋਰੈਂਡਮ ਦਿੱਤਾ ਜਾ ਚੁੱਕਾ ਹੈ ਬਿਊਰੋਕ੍ਰੇਸੀ ਨੂੰ ਵੀ, ਮਿਨਿਸਟਰਸ ਨੂੰ ਵੀ, ਉਹਨਾਂ ਨੂੰ ਵੀ ਬੁਲਾ ਕੇ ਡਿਸਕਸ ਕਰਨਾ ਚਾਹੀਦਾ। ਔਰ ਇੱਕ ਹੋਰ ਲਾਸਟ ਗੱਲ, ਯੂਨੀਵਰਸਿਟੀਜ਼ ਜਿਹੜੀਆਂ ਪੰਜਾਬ 'ਚ ਤਿੰਨੋਂ, ਇਹਨਾਂ ਦੇ ਕੈਲੰਡਰ 'ਚ ਇਸ ਗੱਲ ਦੀ ਪ੍ਰੋਵੀਜ਼ਨ ਕਰਨੀ ਚਾਹੀਦੀ ਹੈ ਕਿ ਜੋ ਵੀ ਟੀਚਰਸ ਦਾ ਹੱਕ ਬਣਦਾ ਉਹਨੂੰ ਕੈਲੰਡਰ ਦੇ ਵਿੱਚ ਪ੍ਰੋਵਾਈਡ ਕੀਤਾ ਜਾਵੇ, ਭਾਵੇਂ ਉਹ ਗ੍ਰੈਚੁਟੀ ਸਕੀਮ ਹੈ ਨਵੇਂ ਗ੍ਰੇਡਸ ਨਾਲ ਜੋ ਵੀ ਬਣਦਾ ਹੈ, ਭਾਵੇਂ ਉਹ ਲੀਵ ਐਨਕੈਸ਼ਮੈਂਟ ਦੀ ਸਕੀਮ ਹੈ। ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅਫੀਲੀਏਟਡ ਕਾਲਜਸ ਚੋਂ ਜੋ ਟੀਚਰਸ ਜਨਵਰੀ 2012 ਤੋਂ ਪਹਿਲਾਂ ਰਿਟਾਇਰ ਹੋਏ ਆ, ਉਹਨਾਂ ਨੂੰ ਲੀਵ ਐਨਕੈਸ਼ਮੈਂਟ ਬੈਨੀਫਿਟ ਵੀ ਨਹੀਂ ਦਿੱਤਾ ਜਾ ਰਿਹਾ, ਜਦਕਿ ਦੂਸਰੀਆਂ ਦੋ ਯੂਨੀਵਰਸਿਟੀਜ਼ 'ਚ ਇਹਨੂੰ ਕੈਲੰਡਰ 'ਚ ਪ੍ਰੋਵਾਈਡ ਕੀਤਾ। ਇਸ ਕਰਕੇ ਗੁਰੂ ਨਾਨਕ ਯੂਨੀਵਰਸਿਟੀ ਅਥਾਰਟੀਜ਼ ਨੂੰ ਇਹ ਅਪੀਲ ਹੈ ਕਿ ਇਹਨੂੰ ਵੀ ਕੈਲੰਡਰ 'ਚ ਪ੍ਰੋਵਾਈਡ ਕੀਤਾ ਜਾਏ, ਇਨਕੋਰਪੋਰੇਟ ਕੀਤਾ ਜਾਏ। ਦੋਸਤੋ, ਸ਼ੁਕਰੀਆ, thank you.